ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ ਚਾਰ ਵਿਖਾਉਣੇ ਆ, ਨਗ ਤਾਂ 9 10 ਹੈ, ਦੋ ਪਾਰਟ ਬਣਾ ਲਾਂਗੇ। ਇੱਕ ਪਾਰਟ 'ਚ ਪਹਿਲਾਂ ਇਹ ਚਾਰ ਵਹਿੜਾਂ ਵਿਖਾ ਦਿੰਨੇ, ਦੂਜੇ ਪਾਰਟ 'ਚ ਜਿਹੜੀਆਂ ਦੂਜੀਆਂ ਵਹਿੜਾਂ ਰਹਿ ਗਈਆਂ ਉਹ ਤੁਹਾਨੂੰ ਵਿਖਾ ਦਿਆਂਗੇ। ਸਾਰੀ ਵੰਨਗੀ ਹੈਗੀ ਆ, ਜਰਸੀ ਵੀ ਹੈਗੀ ਆ, ਕਾਲੇ ਰੰਗ ਦੀ ਕ੍ਰੋਸ ਅੰਗ ਵਹਿੜ ਵੀ ਹੈਗੀ ਆ, ਡੱਬੀ ਵੀ ਹੈਗੀ ਆ। ਜਿਹੜੀ ਵੀ ਨਸਲ ਦੀ ਤੁਹਾਨੂੰ ਵਹਿੜ ਚਾਹੀਦੀ ਆ, ਹਰੇਕ ਵੰਨਗੀ ਮਿਲ ਜੂਗੀ। ਭਾਵੇਂ ਕੋਈ ਪਹਿਲਾ ਪਾਰਟ ਵੇਖ ਕੇ ਆ ਜੇ, ਭਾਵੇਂ ਕੋਈ ਦੂਜਾ ਪਾਰਟ ਵੇਖ ਕੇ ਆ ਜੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਹੈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਈਏ।
7901755663।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ ਹੁਣ।
ਦੋ ਪਾਰਟ ਆਪਾਂ ਕਾਹਤੋਂ ਬਣਾਉਣੇ ਆ?
ਦੋ ਪਾਰਟ ਤਾਂ ਬਣਾ ਲੈਣੇ ਯਾਰ ਬਈ, ਯਾਰ ਵੀ ਵੇਖਣ ਵਾਲਾ ਹਰੇਕ ਵੀਡੀਓ ਵੇਂਹਦਾ ਨੀਗਾ ਸਿਰੇ ਤੱਕ। ਹੁਣ ਗਾਈਆਂ ਤਾਂ ਅੱਜ 12 ਸੀਗੀਆਂ, ਹੁਣ ਸਾਰੀਆਂ ਹਜੇ ਵੀ ਖੜੀਆਂ ਘਰੇ ਖੜੀਆਂ 12 ਹੀ।
ਵੀਡੀਓ ਵੱਡੀ ਬਣ ਜਾਂਦੀ ਬਾਲੀ। ਹਾਂ,
ਚਾਰ ਕਿਸੇ ਵਪਾਰੀ ਨੂੰ ਦੇ ਦੀਆਂ, ਚੱਲ ਕੱਲ ਨੂੰ ਅਗਲਾ ਉਹ ਪਾ ਲੂ ਤੇ ਇੱਥੋਂ ਵੀਡੀਓ।
ਸਹੀ ਹੈ। ਇੱਕ ਸਹੀ ਹੈ।
ਉਹ ਵੀ ਆਪਣੇ ਚੈਨਲ ਤੇ ਪਾਉਂਦਾ। ਹਾਂ, ਇਹ ਦੂਜਾ ਸੂਆ ਸੂੰਦੀ ਆ ਵੈੜ ਬਈ ਹੁਣ।
ਕਹਿਣਵਾ ਸੂਆ? ਠੀਕ ਹੈ,
ਦੁੱਧ ਦਾ ਰਿਕਾਰਡ ਗਾਂ ਦਾ 25-26 ਕਿਲੋ ਦਾ ਦੱਸਿਆ ਮਾਲਕਾਂ ਨੇ।
ਠੀਕ ਹੈ,
ਉੱਤੋਂ ਰੰਗ ਲਾਲ ਆ, ਕੋਈ ਜਰਸੀ ਸਮਝ ਲੈ, ਕੋਈ ਕ੍ਰੋਸ ਸਮਝ ਲੈ, ਜਿਹੜੀ ਨਸਲ ਮਰਜ਼ੀ ਸਮਝ ਲੈ, ਚੰਗੀ ਬਹੁਤ ਆ ਗਾਂ, ਕੋਈ ਦੁੱਧ ਵਾਲਾ ਜਾਨਵਰ ਆ ਬਾਈ।
ਸਹੀ ਹੈ। ਕਿੰਨੇ ਦਿਨ ਲੈ ਜੂ?
ਦਿਨ 7 ਪਏ ਆ ਬਾਈ।
ਦੁੱਧ ਕਿੰਨਾ ਪੈ ਜੂ?
ਦੁੱਧ ਆਪਾਂ ਨੂੰ 24-25 ਕਿਲੋ ਕਹਿ ਕੇ ਦਿੱਤੀ ਆ, ਆਪਾਂ 20 ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ, ਕੱਲ ਨੂੰ ਲਾਂਭਾ ਨਾ ਦੇਵੇ, ਪਰ ਜਾਨਵਰ ਇੰਨਾ ਚੰਗਾ ਤੁਰੂਗਾ ਦੱਸੂਗਾ।
ਸਹੀ ਹੈ। ਜਾਇਜ਼ ਮੁੱਲ
ਇਹ 55 ਦੀ ਦੇ ਦਾਂਗੇ ਹਮ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂੰਦੀ ਹੈ, ਵੱਡੀ ਵੱਡੀ ਬਹੁਤ ਹੈ, 24-25 ਕਿਲੋ ਦੁੱਧ ਬਾਈ ਦੱਸਦਾ ਕਿ ਸਾਨੂੰ ਪਿਛਲੇ ਪਰਿਵਾਰ ਨੇ ਦੱਸਿਆ ਕਿ ਇੰਨਾ ਖੁੱਲਾ ਚੋਇਆ।
ਮੂੰਹ ਮੱਥੇ ਦੀ ਬਹੁਤ ਸਾਫ ਆ,
ਮੂੰਹ ਮੱਥੇ ਦੀ ਸੋਹਣੀ ਹੈ, ਦੂਜਾ ਸੂਆ।
ਆਉਂਦੀ ਵੀ ਮੋਢੇ ਤੱਕ ਆ, ਇਹ ਨਹੀਂ ਗੱਲ ਨਹੀਂ, ਉਹੋ ਜਿਹੀ ਗੱਲ ਨਹੀਂ, ਛੋਟੀ ਜੀ
ਗੁਰਦਿੱਤ ਕਹਿੰਦਾ ਐ ਨਹੀਂ ਕੋਈ ਛੋਟੀ ਜੀ, ਆਉਂਦੀ ਵੀ ਮੋਢੇ ਤੱਕ ਆ, ਬਾਕੀ ਜਦੋਂ ਤੁਰੂ ਵਹਿੜ ਆਪ ਹੀ ਦੱਸੂਗੀ। ਜਿਹਦੇ ਪਸੰਦ ਆਊ, ਬਾਈ ਕਹਿੰਦਾ ਅਗਲਾ 20 ਕਿਲੋ ਮੰਨ ਕੇ ਸੌਦਾ ਕਰ ਲੇ। ਕੱਲ ਨੂੰ ਬਾਈ ਕਹਿੰਦਾ ਲਾਂਭੇ ਵਾਲੀ ਕੋਈ ਗੱਲ ਹੀ ਨਹੀਂ ਰਹਿੰਦੀ। ਦੁੱਧ 24-25 ਚਵਾਊ, ਪਰ 20 ਕਿਲੋ ਮੰਨ ਕੇ ਸੌਦਾ ਕਰ ਲਿਓ। ਫੁੱਲ ਵੱਡੀ ਵਹਿੜ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਵਜਨ ਬਹੁਤ ਹੈ, ਹਵਾਨਾ ਸੋਹਣਾ ਵੱਡਾ, ਹਜੇ ਵਲ ਢਿੱਲਾਂ ਬਹੁਤ ਪਈਆਂ, ਸੀਲ ਸਾਊ ਫੁੱਲ ਹੈ।
ਇਹ ਤਾਂ ਕੁਛ ਨਹੀਂ ਲੇਵਾ ਯਾਰ, ਲੈ
ਫੁੱਟ ਵਾਂਗੂ ਪਿੱਛੇ ਨੂੰ ਹਵਾਨਾ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਣਾ, 4-5 ਦਿਨ ਵੀਰ ਦੱਸਦਾ ਲੈ ਜੂ।
ਮੂਹਰੋਂ ਗਾੜੀ ਬਾਹਲੀ ਆ ਗਾਂ ਦੇ
ਥਣ ਸੋਹਣੇ ਆ, ਗੁਲਾਬੀ ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਦੋਸਤੋ, ਵਿੱਚ ਲਾਲ ਵੀ ਭਾ ਮਾਰਦੀ ਆ, ਕਾਲੀ ਵੀ ਹੈਗੀ, ਜਿਹੜੀ ਨਸਲ ਮਰਜ਼ੀ ਅਗਲਾ ਮੰਨ ਲੇ।
ਬੜਾ ਕਰੋਸ ਆ।
ਮੱਝ ਵਰਗਾ ਦੁੱਧ ਉਹ ਚਿੱਟਾ, ਸੀਲ ਸਾਊ ਫੁੱਲ ਹੈ। 55,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਹੈ।
ਲੈ ਤਾਂ ਗਾਂ ਕੁਛ ਵੀ ਨਹੀਂ ਭਰਾ ਯਾਰ, ਲੈ ਐ ਤਾਂ ਕੋਈ ਜਦੋਂ
ਸਿਹਤ ਮਾਰਦੀ ਆ, ਤੁਸੀਂ ਵੇਖ ਸਕਦੇ ਆ।
ਸੂਗੀ ਕੋਈ ਗੱਲ ਕਰਕੇ ਸੂਗੀ ਗਾਂ, ਐ ਨਹੀਂ ਵੀ ਐ ਬੱਚਾ ਧਰ ਦੂ।
ਹਾਂ, ਸੂਗੀ ਬਾਈ ਕਹਿੰਦਾ ਬਣ ਕੇ ਸੂਗੀ, ਐ ਨਹੀਂਗਾ ਕਿ ਐਂ ਬੱਚਾ ਧਰ ਦੂ। 24-25 ਕਿਲੋ ਖੁੱਲਾ ਦੁੱਧ ਪਿਆ ਜੂ, 55,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਉਹ ਚਿੱਟਾ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। 20 ਕਿਲੋ ਤਾਂ ਬਾਈ ਕਹਿੰਦਾ ਦੁੱਧ ਖੁੱਲਾ ਦਰਮਿਆਨੀ ਸੇਵਾ ਤੇ ਚਵਾ ਦੇਣਾ। ਹਵਾਨਾ ਉੱਪਰੋਂ ਫੁੱਟ ਵਾਂਗੂ ਚੌੜਾ ਸਟਾਰਟ ਹੁੰਦਾ, ਵਲ ਢਿੱਲਾਂ ਬਹੁਤ ਪਈਆਂ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੂਜਾ ਸੂਆ ਫੁੱਲ ਵੱਡੀ ਵੈੜ, 55,000 ਚੋਂ ਮਾਨ ਹੋ ਜੂ। 2 ਨੰਬਰ ਕਿੰਨਵਾਂ ਸੂਆ?
ਦੂਜਾ ਸੂਆ 6 ਦੰਦ ਵੱਛੀ ਹੈ ਬਾਈ, ਬਹੁਤ ਬਹੁਤ ਚੰਗੀ ਵੱਛੀ ਹੈ।
ਛਿੱਗੀ। ਦੂਜਾ ਸੂਆ, ਮੂੰਹ ਤੋਂ 6 ਦੰਦ, ਛਿੱਗੀ ਵੈੜ, ਵਲ ਢਿੱਲਾਂ ਬਹੁਤ ਪਈਆਂ। ਦਿਨ ਕਿੰਨੇ ਲੈ ਜੂ?
ਆ ਵੀ ਤੋੜ ਦੇ ਦੇਣੇ ਤੇ 6 ਪਏ ਆ।
6।
ਹਾਂ, ਦੁੱਧ 17-18 ਕਿਲੋ ਪਲੂਨ ਦਾ ਦਿੱਤਾ ਹੈ।
ਦੁੱਧ ਕਿੰਨਾ ਕੱਢ ਜੂ? ਜਾਇਜ਼ ਮੁੱਲ।
ਇਹ ਵੀ 55 ਦੀ ਵੀ ਦੇ ਦਾਂਗੇ।
2 ਨੰਬਰ ਵੀ 55,000 ਦੀ ਬਾਈ ਕਹਿੰਦਾ ਦੇ ਦੇਣੀ ਆ। ਮੂੰਹ ਤੋਂ 6 ਦੰਦ, 17-18 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪੂਰੀ ਵੱਡੀ ਆ।
1 ਨੰਬਰ ਵੀ ਪੂਰੀ ਵੱਡੀ ਆ ਤੇ 2 ਨੰਬਰ ਵੀ ਫੁੱਲ ਹੀ ਵੱਡੀ ਆ।
ਮੋੜਲ ਚੱਲ, ਮੋੜਲ ਚੱਲ।
ਦੂਜੇ ਸੂਏ ਸੂੰਦੀ ਆ, ਮੂੰਹ ਤੋਂ 6 ਦੰਦ, ਛਿੱਗੀ ਵੈੜ। ਥਣ ਪੂਰੇ ਸੋਹਣੇ ਆ, ਰੁਗ ਰੁਗ ਦੇ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਦੂਜਾ ਸੂਆ, ਨਵਾਂ ਹਾਣ ਵੱਛੀ, ਛਿੱਗੀ, 6 ਦੰਦ, ਹਜੇ 5-6 ਦਿਨ ਬਾਈ ਕਹਿੰਦਾ ਇਹਨੇ ਲੈ ਜਾਣੇ ਆ। 55,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ। ਥਣ ਸੋਹਣੇ ਆ।
ਪੂਰੀ ਪੂਰੀ ਚੰਗੀ ਵੱਛੀ ਆ।
ਸੀਲ ਸਾਊ ਫੁੱਲ ਹੈ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ।
ਉਹ ਕੱਢ ਲਿਆ ਵੱਡੀ ਗਾਂ ਡੱਬੀ
55,000 ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ।
ਸਾਰੀਆਂ
ਵੰਨਗੀ ਸਾਰੀ ਹੈਗੀ ਆ, ਭਾਵੇਂ ਕੋਈ ਜਰਸੀ ਲੈ ਲੇ, ਭਾਵੇਂ ਕੋਈ ਡੱਬੀ ਲੈ ਲੇ, ਭਾਵੇਂ ਕੋਈ ਕ੍ਰਾਸ ਵੈੜ ਲੈ ਲੇ, 10-12 ਵੈੜਾਂ। ਇੱਕ ਆ 3 ਨੰਬਰ ਤੇ ਹੋਰ ਵਿਖਾਉਣੇ। ਕਿੰਨਵਾਂ ਸੂਆ ਗੁਰਦਿੱਤੇ ਦਾ?
ਇਹ ਵੀ ਦੂਜਾ ਸੂਆ 6 ਦਾ ਵੱਡੀ ਵੈੜੀ ਆ ਬਾਈ।
ਦੂਜਾ ਸੂਆ, 6 ਦੰਦ, ਵੱਡੀ ਵੈੜ ਹੀ ਬਾਈ ਕਹਿੰਦਾ ਇਹ ਆ। ਹਵਾਨਾ ਇਹ ਵੀ ਸੋਹਣਾ ਵੱਡਾ। ਦੁੱਧ ਕਿੰਨਾ ਕੱਢ ਜੂ?
ਦੁੱਧ ਦਾ ਰਿਕਾਰਡ ਵੀ ਆਪਾਂ ਨੂੰ 23 ਕਿਲੋ ਦਾ ਦੱਸਿਆ, ਐਤਕੀ ਵੱਧ ਵੀ ਕੋਈ ਚੋ ਸਕਦਾ, ਸੇਵਾ ਨਾ ਘੱਟ ਵੀ ਦੇ ਸਕਦੀ ਬਾਈ।
ਠੀਕ ਹੈ, ਦੁੱਧ ਬਾਈ ਕਹਿੰਦਾ 23 ਕਿਲੋ ਦੱਸਿਆ ਆਪਾਂ ਨੂੰ ਪਿਛਲੇ ਪਰਿਵਾਰ ਨੇ, ਤੇ ਕੋਈ ਵੱਧ ਵੀ ਚੋ ਸਕਦਾ ਤੇ ਕੋਈ 2 ਕਿਲੋ ਘੱਟ ਵੀ ਚੋ ਸਕਦਾ।
ਬਾਕੀ ਵੱਡੀ ਬਹੁਤ ਆ ਗਾਂ, ਕਿਹੜਾ ਛੋਟੀ ਜੀ ਆ।
ਹਾਂ, ਲੇਵਾ ਇਹ ਵੀ ਲਾਊ ਬਹੁਤ।
ਮੋੜ ਲਿਆ ਫੇਰ ਮੋੜ ਕੇ ਵਿਖਾ ਦੇ ਤੋਰ ਕੇ।
ਇੱਕ ਕਿਹੜਾ ਹੋਰ ਗੇੜ ਕਢਾ ਦੇ ਪਿੱਛੇ ਨੂੰ ਮੋੜ ਲਿਆ। ਪੂਰੇ ਵੱਡੇ ਕੱਦ ਕਾਠ ਵਾਲੀਆਂ ਤਿੰਨ ਵਹਿੜਾਂ ਹੁਣ ਤੱਕ ਤੁਹਾਨੂੰ ਵਿਖਾ ਦਿਆਂ, ਸਾਰੀਆਂ 20 ਪਲੱਸ ਵਾਲੀਆਂ ਹੀ ਆ।
ਇਹ ਚ ਸਾਰੀਆਂ ਵੱਡੀਆਂ ਹੀ ਹੋਣਗੀਆਂ ਚਾਰ ਜੀ ਵੀਡੀਓ।
ਆ ਜਿਹੜਾ ਪਾਰਟ ਤੁਸੀਂ ਵੇਖ ਰਹੇ ਇਹਦੇ ਚ ਸਾਰੀਆਂ ਚਾਰੇ ਵੱਡੀਆਂ ਹੀ ਹੋਣਗੀਆਂ। ਉਦੋਂ ਬਾਅਦ ਤੁਹਾਨੂੰ ਜਰਸੀਆਂ ਵੀ ਵਿਖਾਵਾਂਗੇ। ਤੇ ਆ ਜੇ ਭਾਵੇਂ ਕੋਈ ਭੈਣ ਭਰਾ ਆਹੀ ਪਾਰਟ ਵੇਖ ਕੇ, ਨਗ ਬਹੁਤ ਆ, ਜਿਹੜਾ ਵੀ ਨਗ ਤੁਸੀਂ ਲੈਣਾ, ਕੋਈ ਡੱਬੀ ਵਹਿੜ ਲੈਣੀ, ਕੋਈ ਕਾਲੀ ਲੈਣੀ ਆ, ਕੋਈ ਜਰਸੀ ਲੈਣੀ ਆ, ਜਿਹੜੀ ਵੀ ਵੰਨਗੀ ਤੁਹਾਨੂੰ ਚਾਹੀਦੀ ਆ ਉਹੀ ਵੰਨਗੀ ਤੁਹਾਨੂੰ ਇਸ ਘਰੋਂ ਮਿਲ ਜੂਗੀ। ਹਵਾਨਾ ਰਬੜ ਵਾਂਗੂ ਵੱਧਦਾ, ਲੇਵਾ ਲਾਊ ਬਹੁਤ, ਦਿਨ 5-4 ਲੈ ਜੂ।
ਮੁੱਲ ਇਹਦਾ ਹੈ ਤਾਂ ਉਹ ਵੱਧ ਸੀ, ਇਹ ਵੀ 55 ਹੀ।
ਠੀਕ ਹੈ, ਮੁੱਲ ਬਾਈ ਕਹਿੰਦਾ ਸੀਦੇ ਦਾ ਵੱਧ, ਇਹ ਵੀ ਇੱਕ ਪੁੱਠਾ ਹੀ ਰੱਖਣਾ ਕੰਮ। ਇਹ ਵੀ 55,000 ਦੀ, ਇੱਕ ਨੰਬਰ ਵੀ 55,000 ਦੀ, 2 ਨੰਬਰ ਵੀ 55,000 ਦੀ, 3 ਨੰਬਰ ਵੀ 55,000 ਦੀ। ਲੇਵਾ ਲਾਊ ਬਹੁਤ, 23 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਉਹ ਵੀ ਲਿਆ ਕਾਲੀ ਜੀ।
ਹਾਂ, ਹਵਾਨਾ ਇਹਦਾ ਵੀ ਬਹੁਤ ਵੱਡਾ, ਤਿਆਰ ਕਰੂ ਕਰਮ ਵਾਲੀ।
ਬਾਕੀ ਯਾਰ ਮੇਨ ਗੱਲ ਇਹ ਆ ਵੀ ਕੋਈ ਵੀ ਗਾਂ ਭੈਣ ਭਰਾ ਦੂਰੋਂ ਨੇੜੇ ਆਉਂਦਾ ਵੀ ਭਾਰ ਪਿੱਛੇ ਦੀ ਥਣਾਂ ਤੋਂ 16 ਆਨੇ ਹੋਊਗੀ ਗਾਂ, ਉਸ ਪਾਸੇ ਬੇਚੈਨ ਹੋ ਗਿਆ।
ਹਾਂ ਸਹੀ ਆ।
ਹਾਂ, ਇਹ ਵੀ ਦੂਜਾ ਸੂਆ ਵੈੜ ਸੂੰਦੀ ਆ, ਇਹਨਾਂ ਨਾਲੋਂ ਵੀ ਵੱਡੀ ਆ ਵਜਨ ਚ ਜ਼ਿਆਦਾ, ਬਹੁਤ ਚੰਗੀ ਗਾਂ ਆ।
ਇਹਦਾ ਕਿੰਨਵਾਂ ਸੂਆ, ਦਿਨ ਕਿੰਨੇ ਲੈ ਜੂ?
7 ਦਿਨ ਪਏ ਨੇ।
ਹਫਤੇ ਦੀ ਕੱਚੀ ਹੈ, ਦੁੱਧ ਕਿੰਨਾ ਕੱਢ ਜੂ?
ਦੁੱਧ ਇਹਦਾ ਬਈ ਆਪਾਂ ਨੂੰ ਦੱਸਿਆ 20 ਲੀਟਰ ਪਲੂਣ ਦਾ, ਇਹ ਚੜੈਕ ਤੋਂ ਲਈ ਆ।
ਠੀਕ ਹੈ। ਇਹ ਬਾਈ ਕਹਿੰਦਾ ਚੜੈਕ ਤੋਂ ਲਈ ਹੈ, 20 ਲੀਟਰ ਦੁੱਧ ਦਿੱਤਾ ਪਹਿਲਾਂ ਨੇ। ਹਫਤੇ ਦੀ ਬਾਈ ਕਹਿੰਦਾ ਕੱਚੀ ਹੈ। 4 ਨੰਬਰ ਜਿਹੜੀ ਤੁਸੀਂ ਵੈੜ ਸਕਰੀਨ ਤੇ ਵੇਖ ਰਹੇ ਆ, 20 ਕਿਲੋ ਦੁੱਧ ਬਾਈ ਦੱਸਦਾ। ਇਹ ਵੀ ਖੁੱਲਾ ਪਿਆ ਜੂ, ਵੱਡੀ ਵੱਡੀ ਬਹੁਤ ਆ, ਸੀਲ ਸਾਊ ਫੁੱਲ ਹੈ, ਵਜਨ ਬਹੁਤ ਹੈ, ਹਵਾਨਾ ਰਬੜ ਵਾਂਗੂ ਵੱਧਦਾ, 5-7 ਬੜੇ ਆਰਾਮ ਨਾਲ ਦਿਨ ਲੈ ਜਾਣੇ ਇਹਨੇ।
ਸੀਲ ਬਹੁਤ ਆ
ਥਣ ਸੋਹਣੇ ਆ, ਆਦੀ ਚਵਾਈ ਵਾਲੇ ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ।
ਗਾੜੀ ਦੀ, ਗਾੜੀ ਦੀ ਭਾਰੀ ਗਾਂ ਹੋਊ, ਦੁੱਧੋਂ ਖੋਟੀ ਨਾ ਨਿਕਲੂ, ਗਾੜੀ ਦੀ ਭਾਰੀ ਆ ਗਾਂ। ਮੋੜਲ ਚੱਲ।
ਦੋਸਤੋ ਗੱਲ ਸਹੀ ਆ, ਗਾੜੀ ਦੀ ਭਾਰੀ ਗਾਂ ਹੋਵੇ ਭਾਵੇਂ ਮੱਝ ਹੋਵੇ, ਖੋਟਾ ਪਸ਼ੂ ਨਹੀਂ ਨਿਕਲਦਾ। ਖੋਟਾ ਤਾਂ ਨਹੀਂ ਨਿਕਲਦਾ, ਜਿਹੜੇ ਪਸ਼ੂ ਨੇ ਅਗਾੜੀ 'ਚ ਦੁੱਧ ਵੱਧ ਕੱਢਤਾ ਉਹ ਪਸ਼ੂ ਦੁੱਧ ਵੱਧ ਦੇਊ ਦੇਊ। ਜਿਹੜੇ ਪਸ਼ੂ ਦੀ ਅਗਾੜੀ 'ਚ ਹੀ ਕੁਛ ਹੈ ਨਹੀਂ, ਪਾਈਆ ਅੱਧਾ ਕਿਲੋ ਦੁੱਧ ਕੱਢਦੀ, ਹੁਣ ਪਛਾੜੀ 'ਚੋਂ ਫਿਰ 50 ਕਿਲੋ ਥੋੜ੍ਹੀ ਕੱਢ ਦੂਗੀ। ਅਗਾੜੀ ਪਛਾੜੀ ਰਲਾ ਕੇ ਹੀ ਪਸ਼ੂ ਨੇ ਦੁੱਧ ਵੱਧ ਦੇਣਾ ਹੁੰਦਾ। ਜੇ ਅਗਾੜੀ 'ਚੋਂ ਵੀ ਪਸ਼ੂ 5-7 ਕਿਲੋ ਦੁੱਧ ਕੱਢਦਾ ਤੇ ਪਛਾੜੀ 'ਚੋਂ 2 ਕਿਲੋ ਹੋਰ ਵੱਧ ਕੱਢ ਦੇਣਾ ਜਾਨਵਰ ਨੇ। 20 ਕਿਲੋ ਦੁੱਧ ਪਿਆ ਜੂ ਲਾਸਟ। ਮੁੱਲ ਕਰਦਾ ਤੇ ਇਹਦਾ ਜਾਇਜ਼ ਆ, ਇਹ ਵੀ 55,000 ਦੀ।
ਇਹਦਾ ਵੀ 55 ਹੀ ਆ।
ਬਾਬੇ ਦੇ ਤਾਂ ਨਹੀਂ ਗਿਆ ਕਿਤੇ ਤੜਕੇ ਅੱਜ?
ਨਹੀਂ ਨਹੀਂ,
ਠੀਕ ਹੈ, ਮੈਂ ਕਿਹਾ ਕੀ ਪਤਾ ਕਿ ਸਿਆਣੇ ਤੋਂ ਆਵਾਜ਼ ਲੈ ਕੇ ਆਇਆ ਹੋਵੇ ਗੁਰਦਿੱਤ, 55-55 ਹਜ਼ਾਰ ਕਰਦੇ ਤੇ ਹੋ ਜਾਣਗੀਆਂ ਪੌਂ 12, ਪਰ ਨਹੀਂ ਬਾਈ ਕਹਿੰਦਾ ਇਹੋ ਜਿਹੀ ਗੱਲ ਕੋਈ ਨਹੀਂ, ਉਹ ਤਾਂ ਹਾਸੇ ਖੇਡੇ ਦੀਆਂ ਗੱਲਾਂ। 3 ਨੰਬਰ ਦਾ ਮੁੱਲ ਬਾਈ ਕਹਿੰਦਾ 62,000 ਕਰਨਾ ਸੀ, ਉਹ ਚਲੋ ਹੁਣ ਇੱਕੋ ਜਿਹਾ ਮੁੱਲ ਕਰਦਾ ਸਾਰੀਆਂ ਦਾ, 55-55 ਹਜ਼ਾਰ। ਅੱਜ ਦੀ ਵੀਡੀਓ ਦੇ ਵਿੱਚ ਨਗ ਤੁਹਾਨੂੰ 4 ਵਿਖਾਦੇ ਆ, ਨਗ ਵੱਧ ਹੈ।
ਪਰ ਇੱਕ ਗੱਲ ਆ ਵੀ ਕੋਈ ਭੈਣ ਭਰਾ ਇੱਥੇ ਆਊਗਾ ਕੋਈ ਫੋਨ ਤੇ ਕੁਛ ਲੱਗੀ ਜਾਣ ਗਾਂਆਂ, ਪਰ ਗਾਂਆਂ ਵੱਡੀਆਂ ਛੋਟੀਆਂ ਚਾਰੇ ਨਹੀਂ, ਚਾਰੀਆਂ ਛੋਟੀਆਂ ਪਹਿਲਾਂ ਹੀ ਮੈਂ ਪਾਸੇ ਕੱਢ ਦਿੰਦਾ ਸੀ ਵੀ ਛੋਟੀਆਂ ਅੱਡ ਵਿਖਾਵਾਂਗੇ।
ਹਾਂ ਸਹੀ ਹੈ ਦੋਸਤੋ, ਬਾਈ ਕਹਿੰਦਾ ਸਾਰੀਆਂ ਵਹਿੜਾਂ ਹੀ ਵੱਡੀਆਂ ਚਾਰੇ ਹੀ, ਛੋਟੀਆਂ ਵਹਿੜਾਂ ਅੱਡ ਹੈਗੀਆਂ, ਉਹ ਹੁਣ ਅਗਲੀ ਵੀਡੀਓ 'ਚ ਤੁਹਾਨੂੰ ਵਿਖਾ ਦਿੰਨੇ ਆ।
ਹਾਂ,
ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ, 23 23 24 24 25 25 ਕਿਲੋ ਖੁੱਲਾ ਦੁੱਧ ਪਿਆ ਦੇਣਗੀਆਂ, 55-55 ਹਜ਼ਾਰ ਦੀਆਂ ਦੇ ਦੇਣਗੀਆਂ। ਅਗਲਾ ਭਾਵੇਂ 20-20 ਕਿਲੋ ਦੁੱਧ ਮੰਨ ਕੇ ਲੈ ਲੇ, ਦੁੱਧ ਬਾਈ ਕਹਿੰਦਾ 23 24 ਕਿਲੋ ਵਾਂਗੂ ਖੁੱਲਾ ਪਿਆਉਣਗੀਆਂ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ ਦੀਆਂ 4 ਵਹਿੜਾਂ, ਨਗ ਵੱਧ ਹੈ। ਜਿਹੜਾ ਵੀ ਨਗ ਤੁਹਾਡੇ ਪਸੰਦ ਆਉਂਦਾ ਬਾਈ ਦੇ ਘਰੇ ਆ ਜਾਓ, ਬੇਫਿਕਰ ਹੋ ਕੇ। ਸਾਰੇ ਨਗਾਂ ਦੀ, ਥਣਾਂ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊ। ਦੁੱਧ ਬਾਈ ਕਹਿੰਦਾ ਅੱਗੇ ਜੇਬ ਜੀ ਤੁਸੀਂ ਸੇਵਾ ਕਰੋਗੇ ਉਹ ਜਾਂ ਦੁੱਧ ਚੋਲੋਗੇ। ਜੇ ਬਾਈ ਨੇ ਦੁੱਧ 25 ਕਿਲੋ ਬਾਈ ਕਹਿੰਦਾ ਮੈਂ ਗਾਰੰਟੀ ਦੇ ਦਿੰਦਾ, ਤੇ ਤੁਸੀਂ ਜਾ ਕੇ ਸੇਵਾ ਨਾ ਕੀਤੀ, ਤੂੜੀ ਪਾਈ ਗਏ ਫੇਰ ਤਾਂ ਤੁਹਾਨੂੰ ਵੀ ਪਤਾ ਕੱਲੀ ਤੂੜੀ ਨੇ 25 ਕਿਲੋ ਦੁੱਧ ਕਾਹਦਾ ਦੇਣਾ।
ਵੀਰੇ ਬਾਕੀ ਜੇ ਕੋਈ ਲੈਂਦਾ ਗਾਂ, ਅਗਲਾ ਵੀ ਵੇਖ ਕੇ ਲੈਂਦਾ, ਕੋਈ ਅੱਖਾਂ ਤੋਂ ਉਹਨਾਂ ਤਾਂ ਕੋਈ ਹੁੰਦਾ ਨਹੀਂ।
ਹਾਂ,
ਅਸੀਂ ਵੀ ਵੇਖ ਕੇ ਲੈਂਦੇ ਹਾਂ ਵੀ ਦੁੱਧ ਵਾਲੀ ਗਾਂ ਹੈਗੀ ਆ ਕਿ ਨਹੀਂ। ਹੁਣ ਆਹ ਗਾਂਆਂ ਚਾਰੇ ਖੜੀਆਂ, ਕੌਣ ਕਹਿ ਦੂ ਗਾਂਆਂ ਦੁੱਧ ਨਹੀਂ ਦਿੰਦੀਆਂ ਇੰਨਾ।
ਸਹੀ ਗੱਲ ਆ।
ਆ ਕੇ ਗਾਂਆਂ ਵੇਖਣਗੀਆਂ, ਰੂਹ ਖੁਸ਼ ਹੁੰਦੀ ਹੈ।
ਸਹੀ ਆ।
ਆ ਜਿਹੜੀਆਂ ਹੈਗੀਆਂ ਚਾਰ ਛੋਟੀਆਂ ਆਪਾਂ ਪਹਿਲੇ ਪਾਸੇ ਆ, ਉਹਨਾਂ ਦਾ ਨਹੀਂ 20 20 ਕਹਿ ਦਾਂਗੇ।
ਹਾਂ,
ਜਿਹੜੀ ਗਾਂ ਹੈਗੀ ਉਹਦਾ ਹੀ ਦੁੱਧ ਕਿਹਾ ਜਾਣਾ ਬਾਈ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਜਿਹੜੀ ਵਹਿੜ ਨੇ ਦੁੱਧ ਦੇਣਾ ਵੱਧ ਉਹਦਾ ਹੀ ਕਿਹਾ ਜਾਊਗਾ। ਇਦੂ ਜਿਹੜੀਆਂ ਆਹ ਵਹਿੜਾਂ, ਇਹ ਦਰਮਿਆਨੀਆਂ ਵਹਿੜਾਂ, ਇਹਨਾਂ ਦਾ ਬਾਈ ਕਹਿੰਦਾ 20-20 ਕਿਲੋ ਨਹੀਂ ਦੁੱਧ ਕਹਿਣਾ ਸੀ, ਕਿਉਂਕਿ ਇਹਨਾਂ ਨੇ ਨਹੀਂ ਦੇਣਾ, ਕਿਉਂਕਿ ਵਹਿੜਾਂ ਦਰਮਿਆਨੀਆਂ ਇਹ ਘੱਟ ਦੇਣਗੀਆਂ। ਪਰ ਇਹਨਾਂ ਚਾਰਾਂ ਦੀ ਗਾਰੰਟੀ ਆ। ਫੋਨ ਨੰਬਰ ਸਕਰੀਨ ਤੇ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਅਗਲਾ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲੇ। ਸਤਿ ਸ਼੍ਰੀ ਅਕਾਲ।